ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ Sirhind ਨੂੰ ਗੁਰੂਮਾਰੀ Sirhind ਵੀ ਕਿਹਾ ਜਾਂਦਾ ਹੈ? ਤੇ Sirhind ਨੂੰ ਗੁਰੂਮਾਰੀ Sirhind ਕਿਉਂ ਕਹਿੰਦੇ ਨੇ, ਅੱਜ ਇਸ ਦੇ ਉੱਤੇ ਝਾਤ ਮਾਰਦੇ ਹਾਂ। ਅਸੀਂ ਅੱਜ ਜਦੋਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਜਾਂਦੇ ਹਾਂ ਤਾਂ ਜਿੱਥੇ ਅਸੀਂ ਸਿਜਦਾ ਕਰਦੇ ਹਾਂ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ, ਤੇ ਉੱਥੇ ਹੀ ਸਾਡੇ ਦਿਮਾਗ ਦੇ ਵਿੱਚ ਪਾਪੀ ਲੋਕ ਵੀ ਆਉਂਦੇ ਨੇ ਜਿਨ੍ਹਾਂ ਵੱਡਾ ਕਹਿਰ ਕਮਾਇਆ ਸੀ, ਪਾਪ ਖੱਟਿਆ ਸੀ, ਵਜ਼ੀਰ ਖਾਨ, ਸੁੱਚਾ ਨੰਦ ਤੇ ਗੰਗੂ ਬ੍ਰਾਹਮਣ ਵਰਗੇ, ਜਿਨ੍ਹਾਂ ਨੂੰ ਜਦੋਂ ਚੇਤਿਆਂ ਦੇ ਵਿੱਚ ਆਉਂਦੇ ਨੇ ਤੇ ਸਿੱਖਾਂ ਦੀ ਜਿਹੜੀ ਘ੍ਰਿਣਾ ਹੈ ਉਹਨਾਂ ਦੇ ਪ੍ਰਤੀ ਜ਼ਰੂਰ ਜ਼ਾਹਰ ਹੁੰਦੀ ਹੈ। ਨੂਰੇ ਮਾਹੀ ਦੇ ਜ਼ਰੀਏ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਪਤਾ ਲੱਗਾ ਤਾਂ ਗੁਰੂ ਸਾਹਿਬ ਨੇ ਕਾਹੀ ਦਾ ਬੂਟਾ ਪੁੱਟ ਕੇ ਜ਼ੁਲਮ ਰਾਜ ਦੀ ਜੜ੍ਹ ਪੁੱਟਣ ਅਤੇ Sirhind ਦੀ ਤਬਾਹੀ ਦੇ ਬਚਨ ਕੀਤੇ। ਸਿੱਖਾਂ ਉਦੋਂ ਹੀ Sirhind ਨੂੰ ਉਜਾੜਨ ਦੀ ਠਾਣ ਲਈ ਸੀ। ਉਸ ਸਮੇਂ ਤੋਂ ਬਾਅਦ Sirhind ਦਾ ਨਾਮ ਜਿਹੜਾ ਸਿੱਖਾਂ ਦੇ ਮੂੰਹੋਂ ਤੋਂ ਲਹਿ ਗਿਆ ਤੇ ਗੁਰੂ ਦੇ ਬਚਨਾਂ ਦੀ ਮਾਰ ਪੈਣ ਕਰਕੇ ਸਿੱਖ ਇਸ ਨੂੰ ਗੁਰੂ ਮਾਰੀ Sirhind ਕਹਿਣ ਲੱਗੇ। ਗੁਰੂ ਸਾਹਿਬ ਦੇ ਬਚਨਾਂ ਨੂੰ ਲਿਖਤੀ ਰੂਪ ਦਿੰਦਿਆਂ ਪੁਰਾਤਨ ਇਤਿਹਾਸਕਾਰਾਂ ਦਾ ਜੇਕਰ ਜ਼ਿਕਰ ਕਰਦੇ ਹਾਂ ਤਾਂ ਹੰਡੂਰ ਨਿਵਾਸੀ ਲਿਖਾਰੀ ਸਿੱਖ ਕਥਾ ਗੁਰੂ ਜੀ ਕੇ ਸੂਤਨ ਕੀ ਦੇ ਵਿੱਚ ਲਿਖਦੇ ਨੇ, ਈਂਟ ਨਦੀ Sirhind ਕੀ ਜੋ ਨਰ ਦੇਵੇ ਡਾਰ, ਤਿਸ ਸਿੱਖ ਪੁੰਨ ਬਹੁਤਾ ਲਹਿਓ ਅਸਗਜ ਗਊ ਅਪਾਰ। ਤੇ ਜੇਕਰ ਗੱਲ ਕਰਦੇ ਹਾਂ ਸਵਰੂਪ ਸਿੰਘ ਜੀ ਵੱਲੋਂ ਲਿਖੀ ਗੁਰੂ ਕੀਆਂ ਸਾਖੀਆਂ ਦੇ ਵਿੱਚ ਇਹ ਲਿਖਿਆ ਮਿਲਦਾ ਹੈ, ਤੁਰਕ ਰਾਜ ਹੁਣ ਸਦਾ ਕਾਇਮ ਨਹੀਂ ਰਹੇਗਾ, ਸਮਾਂ ਪਾਏ ਕੇ ਇਹ ਰਾਜ ਖਤਮ ਹੋ ਜਾਏਗਾ। ਫਿਰ ਭਾਈ ਸੰਤੋਖ ਸਿੰਘ ਰਚਿਤ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਲਿਖਿਆ ਮਿਲਦਾ ਹੈ ਕਿ ਪੁਰ Sirhind ਮਹਿ ਪਾਪ ਘਨੇਰਾ, ਉਜ ਜਾਏ ਲੈ ਕਸ਼ਟ ਬਡੇਰਾ, ਸਿੱਖ ਹਮਾਰੇ ਮਾਰ ਉਜਾਰੇ, ਛੀਨ ਧਨ ਵਹਿਰ ਨਿਕਾਰੇ। ਤੇ ਗਿਆਨੀ ਗਿਆਨ ਸਿੰਘ ਤਵਾਰੀਖ ਗੁਰੂ ਖਾਲਸਾ ਜੀ ਦੇ ਵਿੱਚ ਲਿਖਦੇ ਨੇ ਕਿ ਜਿੱਥੇ ਇੰਨਾ ਵੱਡਾ ਪਾਪ ਹੋਇਆ, ਮੇਰੇ ਸਿੰਘ ਲੁੱਟ-ਪੁੱਟ ਕੇ ਇਸ ਨੂੰ ਉਜਾੜ ਦੇਣਗੇ, ਇਸ ਦੀ ਇੱਟ ਸਿੱਖ Satluj ਦੇ ਵਿੱਚ ਸੁੱਟ ਦੇਣਗੇ। ਤੇ ਮਹਾਨ ਕੋਸ਼ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਲਿਖਦੇ ਨੇ ਕਿ ਖਾਲਸੇ ਨੇ ਗੁਰੂ ਮਾਰੀ ਨਾਮ Sirhind ਦਾ ਉਸ ਵੇਲੇ ਰੱਖਿਆ ਜਦੋਂ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਇੱਥੇ ਸ਼ਹੀਦ ਹੋਏ ਸਨ। ਸੋ ਦੁਨੀਆ ਦੇ ਇਤਿਹਾਸ ਦੇ ਵਿੱਚ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੀ ਮਿਸਾਲ ਹੋਰ ਕਿਤੇ ਨਹੀਂ ਮਿਲਦੀ, ਜਿਸ ਵਿੱਚ ਛੋਟੀ ਉਮਰ ਦੇ ਇਹਨਾਂ ਬਾਬਿਆਂ ਨੇ ਇੰਨੀ ਦਲੇਰੀ ਦੇ ਨਾਲ ਇੰਨੀ ਵੱਡੀ ਸ਼ਹਾਦਤ ਦਿੱਤੀ ਹੋਵੇ। ਗੁਰੂ ਗੋਬਿੰਦ ਸਿੰਘ ਜੀ ਦੇ ਕਹੇ ਬਚਨਾਂ ਦੀ Sirhind ਨੂੰ ਮਾਰ ਪਈ ਤੇ ਉਹ ਗੁਰੂ ਮਾਰੀ ਹੋ ਗਈ ਤੇ ਖਾਲਸਾ ਪੰਥ ਦੇ ਹੱਥੋਂ 1764 ਈਸਵੀ ਨੂੰ ਤਬਾਹ ਹੋਈ। ਸਿੱਖ ਸਰਦਾਰਾਂ ਨੇ ਇਸ ਨੂੰ ਆਪੋ ਆਪਣਾ ਹਿੱਸਾ ਮੰਨ ਕੇ ਢਾਇਆ। ਅਮੀਰਜ਼ਾਦਿਆਂ, ਕੱਟੜ ਮੌਲਾਣਿਆਂ ਤੇ ਗੁਰੂ ਦੋਖੀਆਂ ਦੇ ਮਹਿਲ ਅਟਾਰੀਆਂ ਤੇ ਹਵੇਲੀਆਂ ਹਾਥੀਆਂ ਦੇ ਨਾਲ ਬੰਨ੍ਹ ਕੇ ਮਿੱਟੀ ਦੇ ਵਿੱਚ ਮਿਲਾ ਦਿੱਤੀਆਂ ਗਈਆਂ। ਸਿੱਖਾਂ ਦੇ ਮਨਾਂ ਅੰਦਰ ਇਹ ਗੱਲ ਘਰ ਕਰ ਗਈ ਕਿ ਗੁਰੂ ਸਾਹਿਬ ਦੇ ਬਚਨ ਨੇ ਕਿ Sirhind ਦੀ ਇੱਟ ਇੱਟ Satluj ਦੇ ਵਿੱਚ ਸੁੱਟਣੀ ਹੈ। ਸਿੱਖ ਜਦੋਂ ਵੀ ਸ਼ਹੀਦੀ ਅਸਥਾਨ ਤੇ ਦਰਸ਼ਨ ਕਰਨ ਜਾਇਆ ਕਰਦੇ ਸਨ ਤਾਂ ਇੱਟਾਂ ਤੋੜ ਤੋੜ ਕੇ ਲਿਆਉਂਦੇ ਤੇ Satluj ਦੇ ਵਿੱਚ ਸੁੱਟ ਦਿੰਦੇ।
1867 ਈਸਵੀ ਦੇ ਵਿੱਚ ਪਟਿਆਲਾ ਰਿਆਸਤ ਦੇ ਰਾਜੇ ਮਹਿੰਦਰ ਸਿੰਘ ਨੇ sirhind ਦੇ ਖੰਡਰਾਂ ਦੇ ਮਲਬੇ ਨੂੰ ਨਾਰਥ ਵੈਸਟਰਨ ਰੇਲਵੇ ਕੰਪਨੀ ਨੂੰ ਵੇਚਿਆ ਤੇ ਇਸ ਕੰਪਨੀ ਨੇ ਰੇਲਵੇ ਲਾਈਨ ਵਿਛਾਉਣ ਦੇ ਲਈ ਇਹਨਾਂ ਇੱਟਾਂ ਦੇ ਮਲਬੇ ਨੂੰ ਲਾਈਨਾਂ ਦੇ ਥੱਲੇ ਮੀਲਾਂ ਤੱਕ ਵਿਛਾਇਆ। ਇਸ ਤਰ੍ਹਾਂ ਗੁਰੂ ਬਚਨਾਂ ਦੀ ਮਾਰ ਹੇਠ ਆਈ sirhind ਗੁਰੂਮਾਰੀ sirhind ਅਖਵਾਈ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਨਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ Gursift TV।